ਕੋਈ ਨਾ ਕੋਈ ਬਿੱਧ ਬਣਦੀ ਹੈ, ਪਰਮਾਤਮਾ ਸਾਡੀ ਮਦਦ ਕਰਨ ਲਈ ਆਉਂਦਾ ਹੈ। ਕਦੇ ਸੋਚਿਆ ਹੁੰਦਾ ਹੈ ਵੀ ਆਹ ਮੈਨੂੰ ਚੀਜ਼ ਮਿਲ ਜੇਗੀ ਤੇ ਸਤਿਗੁਰੂ ਮਿਹਰ ਕਰ ਦਿੰਦੇ ਆ। ਕਦੇ ਹੁੰਦਾ ਮੇਰੀ ਕਹਾਣੀ ਬੜੀ ਵਿਗੜੀ ਪਈ ਹੈ, ਮੇਰਾ ਘਰ ਨਹੀਂ ਬਣਨਾ, ਮੇਰਾ ਆਹ ਨਹੀਂ ਹੋਣਾ, ਸਭ ਕੁਝ ਹੋ ਜਾਂਦਾ, ਅੱਜ ਹੋ ਰਿਹਾ। ਤੇ ਬੜੇ ਕਹਿੰਦੇ ਆ ਜੀ ਮਹਾਰਾਜ ਨੇ ਮਿਹਰ ਕੀਤੀ ਹੈ, ਫਿਰ ਅਰਦਾਸ ਕਰਵਾਉਂਦੇ ਆ। ਇਹ ਸਭ ਕੁਝ ਕਰਨ ਵਾਲਾ ਹੈ ਪ੍ਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਭਰੋਸਾ ਰੱਖਿਆ ਕਰੋ। ਇੱਕ ਕਥਾਵਾਚਕ ਨੇ ਬੜੀ ਪਿਆਰੀ ਗੱਲ ਸੁਣਾਈ। ਉਹ ਕਹਿੰਦੇ ਸੀ ਵੀ ਮੈਂ ਕਿਸੇ ਦੇ ਘਰ ਗਿਆ ਨਾ ਜਦੋਂ, ਤੇ ਬੜੀ ਵੱਡੀ ਕੋਠੀ ਉਹਦੀ, ਮਹਿੰਗੀ ਗੱਡੀ ਖੜੀ ਘਰ ਵਿੱਚ, ਤੇ ਗੁਰੂ ਰਾਮਦਾਸ ਮਹਾਰਾਜ ਦੀ ਬੜੀ ਵੱਡੀ ਤਸਵੀਰ ਉਹਦੇ ਘਰ ਵਿੱਚ ਲੱਗੀ। ਉਹ ਕਹਿੰਦਾ ਮੈਂ ਪੁੱਛਿਆ ਵੀ ਭਾਈ ਸਾਹਿਬ ਜੀ ਤੁਸੀਂ ਕੀ ਕਾਰੋਬਾਰ ਕਰਦੇ ਹੋ, ਕੀ ਬੱਚੇ ਬਾਹਰ ਰਹਿੰਦੇ ਐ ਜਾਂ ਜ਼ਮੀਨ ਜਾਇਦਾਦ ਬਹੁਤ ਹੈ? ਉਹ ਕਹਿੰਦਾ ਨਹੀਂ ਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ। ਆਖੋ ਸਤਨਾਮ। ਕਹਿੰਦਾ ਜ਼ਮੀਨ ਤਾਂ ਅਸਲ 'ਚ ਮੇਰੇ ਕੋਲ 6.5 ਕਿੱਲੇ ਹੀ ਆ, ਤੇ ਮੇਰੇ ਤੇ ਸਮਾਂ ਵੀ ਬੜਾ ਮਾੜਾ ਆ ਗਿਆ ਸੀ, ਡੋਲ ਜਾਂਦੇ ਹਾਂ ਕਈ ਵਾਰੀ ਅਸੀਂ, ਬੜਾ ਸਮਾਂ ਮਾੜਾ ਆਇਆ ਮੇਰੇ ਤੇ। ਕਹਿੰਦਾ ਲੜਕੀ ਹੈ ਇੱਕ ਮੇਰੀ, ਉਹਦੀ MA ਕੀਤੀ ਹੋਈ ਹੈ, ਤੇ ਮੈਂ ਬੱਚੇ ਨੂੰ ਬਾਹਰ ਭੇਜਿਆ। ਕਹਿੰਦਾ 22-23 ਲੱਖ ਰੁਪਈਆ ਲਾ ਕੇ ਉਹ ਰਸਤੇ ਵਿੱਚ ਅਟਕ ਗਿਆ, ਉਹਦੇ ਨਾਲ ਧੋਖਾ ਹੋ ਗਿਆ। ਕਹਿੰਦਾ ਤਕਰੀਬਨ ਕਈ ਮਹੀਨੇ ਉਹ ਫਸਿਆ ਰਿਹਾ। ਕਹਿੰਦਾ ਹੋਰ ਮੈਨੂੰ ਫਿਰ 2-2.5 ਲੱਖ ਰੁਪਈਆ ਹੋਰ ਲਾ ਕੇ ਮੈਨੂੰ ਉਹਨੂੰ ਵਾਪਸ ਬੁਲਾਉਣਾ ਪਿਆ। ਕਹਿੰਦਾ ਮੰਨ ਕੇ ਚੱਲੋ ਮੈਂ 24-25 ਲੱਖ ਦੇ ਕਰਜ਼ੇ ਥੱਲੇ ਆ ਗਿਆ। ਮੈਨੂੰ ਬੜੀ ਚਿੰਤਾ ਹੋ ਗਈ। ਕਹਿੰਦਾ ਮੈਂ ਡਿਪਰੈਸ਼ਨ ਵਿੱਚ ਰਹਿਣ ਲੱਗ ਪਿਆ, ਮੇਰਾ ਦਿਮਾਗ ਵੀ ਸਹੀ ਤਰੀਕੇ ਨਾਲ ਕੰਮ ਨਾ ਕਰੇ, ਮੈਂ ਕੀ ਕਰਾਂ ਕੀ ਨਾ ਕਰਾਂ। ਆਖਰ ਨੂੰ ਮੈਂ ਖਬਰਾਂ ਜਦੋਂ ਪੜ੍ਹਦਾ ਰਹਿੰਦਾ ਸੀ ਵੀ ਕੋਈ ਇਲਾਜ ਨਹੀਂ, ਕਹਿੰਦਾ ਇਸ ਨਾਲੋਂ ਤਾਂ ਮਰ ਜਾਣਾ ਹੀ ਚੰਗਾ ਹੈ। ਲੜਕੀ ਵੀ ਵਿਆਹੁਣ ਵਾਲੀ ਹੈ, ਲੜਕਾ ਵੀ ਕੋਈ ਸੈੱਟ ਨਹੀਂ ਹੋਇਆ, ਤੇ ਬੜੀਆਂ ਕਹਾਣੀਆਂ ਵਿਗੜ ਜਾਂਦੀਆਂ ਵੀ ਕਿਵੇਂ ਕੋਈ ਰਾਹ ਨਹੀਂ ਦਿਸਦਾ ਹੁੰਦਾ ਵੀ ਇਹ ਕਿਵੇਂ ਠੀਕ ਹੋਊਗਾ। ਕਹਿੰਦਾ ਮੈਂ ਸੋਚਿਆ ਵੀ ਕਿਉਂ ਨਾ ਮਨਾ ਜ਼ਹਿਰ ਖਾ ਕੇ ਮਰੀ ਜਾਈਏ, ਆਪੇ ਬੱਚਿਆਂ ਦਾ ਕੁਛ ਨਾ ਕੁਛ ਹੁੰਦਾ ਰਹੇਗਾ। ਕਹਿੰਦਾ ਇਹੋ ਜਿਹੀ ਸੋਚ ਮੇਰੇ ਮਨ ਵਿੱਚ ਪੈਦਾ ਹੋਈ। ਕਹਿੰਦਾ ਮੈਂ ਸੋਚਿਆ ਵੀ ਚਲੋ ਮਰਨ ਤੋਂ ਪਹਿਲਾਂ ਇੱਕ ਵਾਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਤੇ ਜਾਂਦੇ ਹਾਂ, ਤੇ ਅਰਦਾਸ ਕਰਦੇ ਹਾਂ, ਮਹਾਰਾਜ ਮੇਰੀ ਭੁੱਲ ਬਖਸ਼ਾ ਦਿਓ ਤੇ ਮੇਰੇ ਬੱਚਿਆਂ ਦੀ ਬਾਂਹ ਤੁਸੀਂ ਫੜਿਓ। ਮੇਰਾ ਜਿਹੜਾ ਕੰਮ ਸੀ ਉਹ ਬਹੁਤ ਮੇਰੇ ਆਪੇ ਤੋਂ ਬਾਹਰ ਹੋ ਗਿਆ, ਮੈਂ ਇਸ ਦੁਨੀਆ ਤੋਂ ਚਲਿਆ ਜਾਣਾ ਹੈ ਤੇ ਮੇਰੇ ਬੱਚਿਆਂ ਦੀ ਤੁਸੀਂ ਰਾਖੀ ਕਰਿਓ। ਕਹਿੰਦਾ ਮੈਂ ਰੱਜ ਕੇ ਰੋਇਆ, ਕਹਿੰਦਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਜਾ ਕੇ। ਕਹਿੰਦਾ ਮੈਂ ਚੂੜਾ ਲਿਆ ਸਰੋਵਰ ਤੋਂ ਤੇ ਮੈਂ ਵਾਪਸ ਆਇਆ ਸ਼ਹਿਰੋਂ। ਕਹਿੰਦਾ ਮੈਂ ਜ਼ਹਿਰ ਵਾਲਾ ਟੀਕਾ ਸੀ ਜਿਹੜਾ ਉਹ ਲੈ ਲਿਆ। ਕਹਿੰਦਾ ਜਦੋਂ ਮੈਂ ਉੱਥੋਂ ਬੱਸ ਵਿੱਚ ਬੈਠਾ, ਜਿਵੇਂ ਛੋਟੀਆਂ ਬੱਸਾਂ ਮਿੰਨੀਆਂ ਬੱਸਾਂ ਜਾਂਦੀਆਂ ਨੇ, ਕਹਿੰਦਾ ਮੈਂ ਸੋਚਦਾ ਆਇਆ ਵੀ ਐਸਾ ਜ਼ਿੰਦਗੀ ਨਾਲ ਕੀ ਬਣਿਆ। ਕਹਿੰਦਾ ਮੈਂ ਕਦੇ ਤਾਸ਼, ਕਦੇ ਜੂਆ, ਕਦੇ ਲਾਟਰੀ, ਇਦਾਂ ਦੇ ਕੰਮਾਂ ਵਿੱਚ ਮੈਂ ਕਦੇ ਨਹੀਂ ਪਿਆ ਸੀ, ਨਾ ਹੀ ਮੈਨੂੰ ਪਤਾ ਸੀ। ਕਹਿੰਦਾ ਮੈਂ ਸੋਚਦਾ ਆਇਆ, ਇੱਕ ਮੇਰੇ ਨਾਲ ਬੰਦਾ ਬੈਠਾ ਬਜ਼ੁਰਗ, ਚਿੱਟਾ ਦਾੜਾ ਉਹਦਾ, ਤੇ ਮੈਨੂੰ ਕਹਿੰਦਾ ਭਾਈ ਸਾਹਿਬ ਜੀ ਕਿਵੇਂ ਉਦਾਸ ਬੈਠੇ ਹੋ? ਮੈਂ ਥੋੜੀ ਜਿਹੀ ਗੱਲ ਦੱਸੀ। ਉਹ ਕਹਿੰਦਾ ਇਦਾਂ ਕਰ, ਤੂੰ ਤੇਰੇ ਕਿਸੇ ਨੇੜੇ ਸ਼ਹਿਰ ਹੋਊਗਾ, ਤੂੰ ਲਾਟਰੀ ਪਾ ਦੇ। ਉਹ ਕਹਿੰਦਾ ਵੀ ਮੈਂ ਦੇਖ ਇਹੋ ਜਿਹਾ ਕੰਮ ਨਾ ਕਦੇ ਕਰਿਆ, ਨਾ ਮੈਂ ਕਰਨਾ ਹੈ, ਇਹ ਮੈਂ ਕਦੇ ਪਿਆ ਹੀ ਨਹੀਂ ਇਸ ਕੰਮ 'ਚ। ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਪੈਸਿਆਂ ਦੇ ਆ ਲੈ, ਮੈਥੋਂ ਲੈ ਲੈ 200 ਰੁਪਏ, ਤੈਨੂੰ ਆ ਗਏ ਤਾਂ ਮੈਨੂੰ ਮੋੜ ਦੇਈਂ, ਨਹੀਂ ਕੋਈ ਲੋੜ ਨਹੀਂ। ਉਹ ਕਹਿੰਦਾ ਮੈਂ ਉਦਾਂ ਹੀ, ਕਹਿੰਦਾ ਮੇਰੀ ਜੇਬ ਵਿੱਚ ਉਹਨੇ ਪਾ ਤੇ ਧੱਕੇ ਨਾਲ, ਤੇ ਮੈਂ ਉਤਰਿਆ ਵੀ ਇਹ ਬੰਦਾ ਕਿਹੋ ਜਿਹਾ ਮਿਲਿਆ। ਕਹਿੰਦਾ ਮੈਂ ਘਰ ਗਿਆ, ਜਾ ਕੇ ਸੋਚਦਾ ਰਿਹਾ ਵੀ ਤੂੰ ਇਦਾਂ ਦਾ ਕੰਮ ਕਦੇ ਨਹੀਂ ਕੀਤਾ। ਕਹਿੰਦਾ ਮੈਂ ਸੋਚਿਆ ਵੀ ਆਪਾਂ ਲਾਸਟ ਵਾਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਜਾ ਕੇ ਅਰਦਾਸ ਕੀਤੀ ਹੈ, ਹੋ ਸਕਦਾ ਕੋਈ ਵਿਧ ਬਣਾਉਂਦੇ ਹੋਣ। ਕਹਿੰਦਾ ਮੈਂ ਛੋਟੇ ਜਿਹੇ ਸ਼ਹਿਰ ਵਿੱਚ ਗਿਆ, ਜਾ ਕੇ ਕਹਿੰਦਾ ਮੈਨੂੰ ਬੰਦਾ ਮਿਲਿਆ, ਮੇਰਾ ਦੋਸਤ ਸੀ ਇੱਕ, ਵੈਲਡ ਦਾ ਕੰਮ ਕਰਦਾ ਸੀ ਉਹ, ਤੇ ਕਈ ਬੜੀਆਂ ਗੱਲਾਂ ਦੱਸਦੇ ਆ, ਗੱਲਾਂ ਸੁਣਾਉਣ ਵਾਲੀਆਂ ਮਿਲ ਜਾਂਦੀਆਂ ਨੇ। ਉਹ ਕਹਿੰਦਾ ਮੈਂ ਸੰਗ ਦੇ ਸੰਗਾਉਂਦੇ ਜਿਹਨੇ ਵੈਲਡ ਵਾਲੇ ਨੂੰ ਪੁੱਛਿਆ ਵੀ ਇਦਾਂ, ਉਹ ਕਹਿੰਦਾ ਆਪਣੇ STD ਵਾਲਾ ਨੇੜੇ, ਉਹ ਕੀ ਕੰਮ ਕਰਦਾ, ਉਹ ਪਵਾਉਂਦਾ ਹੈ। ਕਹਿੰਦਾ ਮੈਂ ਜਾ ਕੇ ਉਹਨੂੰ 200 ਰੁਪਈਆ ਫੜਾਇਆ ਤੇ ਉਹ ਕਹਿੰਦਾ ਜੀ ਮੰਗਲਵਾਰ ਤੱਕ ਇਹ ਲਾਟਰੀ ਹੈ ਜਿਹੜੀ ਇਹ ਨਿਕਲਣੀ ਹੈ, ਤੇ ਤੁਸੀਂ ਧਿਆਨ ਰੱਖਿਓ, ਇਹ ਪਰਚੀ ਲੈ ਕੇ ਆ ਜਾਇਓ, ਅਖਬਾਰ ਵਿੱਚ ਆਏਗਾ ਤੇ ਮੈਂ ਵੇਖਾਂਗਾ।
ਕਹਿੰਦਾ ਮੈਂ ਸ਼ੁਕਰਾਨਾ ਕਰਦਾ ਰਿਹਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ। ਚਲੋ ਮੈਂ ਅਟਕ ਗਿਆ, ਥੋੜਾ ਚਿਰ ਰੁਕ ਗਿਆ, ਭਰੋਸਾ ਜਿਹਾ ਬੱਝਿਆ ਮੇਰੇ ਅੰਦਰ। ਕਹਿੰਦਾ ਮੈਂ ਗਿਆ, ਕਹਿੰਦਾ ਜਾਂ ਸਾਡੇ ਜਾਂਦਿਆਂ ਨੂੰ ਕਹਿੰਦਾ ਮੈਂ ਉਹ ਆਪਣੇ ਮਿੱਤਰ ਨੂੰ ਨਾਲ ਲੈ ਕੇ ਗਿਆ ਤੇ ਅਖਬਾਰ ਵਿੱਚ ਵੇਖ ਰਿਹਾ ਸੀ ਉਹ ਨੰਬਰ। ਮੇਰੀ ਵੀ ਵਾਰੀ ਆਈ ਨਾ ਕਦੋਂ, ਜਦੋਂ ਕਹਿੰਦਾ ਲਿਆਓ ਜੀ ਤੁਹਾਡੀ ਪਰਚੀ ਦਿਖਾਓ। ਜਦੋਂ ਕਹਿੰਦਾ ਮੇਰੀ ਪਰਚੀ ਵੇਖੀ, ਮੈਂ ਉਹਨਾਂ ਨੂੰ ਕਿਹਾ, ਉਹਨੇ ਮੈਨੂੰ ਕਿਹਾ ਕਿ ਸਰਦਾਰ ਜੀ ਪਾਣੀ ਪੂਣੀ ਪੀ ਲਓ, ਫਿਰ ਮੈਂ ਤੁਹਾਨੂੰ ਦੱਸਦਾ। ਆਖੋ ਸਤਨਾਮ। ਉਹ ਜਦੋਂ ਕਹਿੰਦਾ ਮੈਂ ਵੇਖਿਆ ਤੇ ਖੇਡ ਬਣੀ, ਕਹਿੰਦਾ 2 ਕਰੋੜ ਰੁਪਏ ਦੀ ਮੈਨੂੰ ਲਾਟਰੀ ਨਿਕਲੀ। ਆਖੋ ਸਤਨਾਮ। ਕਹਿੰਦਾ ਮੈਂ ਕਦੇ ਇਹੋ ਜਿਹੇ ਕੰਮ 'ਚ ਪਿਆ ਹੀ ਕੋਈ ਨਹੀਂ ਸੀ, ਨਾ ਮੈਂ ਕਦੇ ਉਹੋ ਜਿਹਾ ਕੰਮ ਕੀਤਾ ਸੀ, ਨਾ ਹੀ ਕਰਨਾ ਚਾਹੀਦਾ। ਬਿਧ ਬਣੀ। ਕਹਿੰਦਾ ਮੈਨੂੰ 2 ਚੋਂ 1 ਕਰੋੜ 86.5 ਲੱਖ ਰੁਪਏ ਮੈਨੂੰ ਟੈਕਸ ਕੱਟ ਕੇ ਉਹਨਾਂ ਨੇ ਦਿੱਤੇ। ਕਹਿੰਦਾ ਮੈਂ ਬੈਂਕ ਵਿੱਚ ਰੱਖੇ, ਮੈਂ ਕੋਈ ਜ਼ਮੀਨ ਨਹੀਂ ਖਰੀਦੀ। ਕਹਿੰਦਾ ਉਹਦੇ ਵਿਆਜ ਨਾਲ ਮੇਰੀ ਜ਼ਮੀਨ ਬਚ ਗਈ। ਕਹਿੰਦਾ ਮੈਂ ਹਰ ਸਾਲ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਭਾਵਨਾ ਨਾਲ ਮੈਂ ਆਏ ਸਾਲ ਮਨਾਉਣਾ। ਆਖੋ ਸਤਨਾਮ। ਉਹਦੇ ਵਿੱਚੋਂ ਕਹਿੰਦਾ ਮੈਂ ਦਾਨ ਪੁੰਨ ਜਿਹੋ ਜਿਹਾ ਹੁੰਦਾ ਕਰਦਾ ਵੀ ਆਪਣੇ ਕੋਲ ਕੀ ਸੀ, ਕਹਿੰਦਾ ਸਮਾਂ ਹੈ। ਕਹਿੰਦਾ ਆ ਬਸ ਘਰ ਹੈ ਤੇ ਸਭ ਕੁਛ ਹੈ। ਇਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੈ। ਗੁਰੂ ਰਾਮਦਾਸ ਬਾਂਹ ਫੜ ਲਏ ਨਾ ਪਿਆਰਿਓ, ਗੁਰੂ ਗ੍ਰੰਥ ਸਾਹਿਬ ਬਾਂਹ ਫੜ ਲਏ ਤੇ ਕੌਡੀਆਂ ਵੀ ਕਰੋੜਾਂ ਵਿੱਚ ਬਦਲ ਜਾਂਦੀਆਂ ਨੇ। ਤੇ ਜੇ ਉਹਦੀ ਨਜ਼ਰ ਫਿਰ ਜੇ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਇਂਦਾ, ਤਾਂ ਕਰੋੜਾਂ ਵੀ ਕੌਡੀਆਂ ਵਿੱਚ ਬਦਲ ਜਾਂਦੇ ਨੇ ਉਹਦੀ ਨਜ਼ਰ ਫਿਰ ਜੇ। ਫਿਰ ਸੋਨੇ ਨੂੰ ਹੱਥ ਪਾਏ ਖੇਹੂ ਸੇਤੀ ਰਲ ਗਿਆ, ਜਿਵੇਂ ਆਪਾਂ ਕਹਿੰਦੇ ਹਾਂ ਸੁਆਹ ਬਣ ਜਾਂਦਾ। ਪਰ ਜੇ ਉਹਦੀ ਰਹਿਮਤ ਹੋ ਜੇ ਤੇ ਸਿਆਣੇ ਕਹਿੰਦੇ ਆ ਰੇਤ ਵੀ ਸੋਨਾ ਬਣਨਾ ਸ਼ੁਰੂ ਹੋ ਜਾਂਦਾ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਅੰਤਰਜਾਮੀ ਕਰਣੈ ਹਾਰਾ ਸੋਈ ਖਸਮ ਹਮਾਰਾ। ਕਿ ਮੈਨੂੰ ਨਿਸ਼ਚਾ ਹੋ ਗਿਆ ਕਿ ਜਿਹੜਾ ਸਿਰਜਣਹਾਰ ਸਭ ਦੇ ਦਿਲ ਦੀ ਜਾਣਨ ਵਾਲਾ, ਉਹ ਮੇਰੇ ਸਿਰ ਦਾ ਰਾਖਾ ਹੈ, ਮੇਰੇ ਸਿਰ ਦਾ ਸਾਈਂ ਹੈ। ਨਿਰਭਉ ਭਏ ਗੁਰ ਚਰਣੀ ਲਾਗੇ ਇੱਕ ਰਾਮ ਨਾਮ ਆਧਾਰਾ। ਕਿਤੇ ਸਮਾਂ ਮਿਲੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਜਾ ਕੇ ਵੀ ਅਰਦਾਸ ਕਰਿਆ ਕਰੋ, ਇੱਥੇ ਵੀ ਅਰਦਾਸ ਕਰਿਆ ਕਰੋ। ਸਭ ਥਾਂ ਉਹੀ ਗੁਰੂ ਵਸਦਾ ਹੈ, ਪਰ ਸਮਾਂ ਬਣੇ ਕਦੇ ਸਰੀਰ ਕਰਕੇ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਆਏ ਆ, ਚਰਨ ਪਏ ਆ, ਸਾਨੂੰ ਦਰਸ਼ਨ ਵੀ ਕਰਨਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ। ਨਿਰਭਉ ਭਏ ਗੁਰ ਚਰਣੀ ਲਾਗੇ ਇੱਕ ਰਾਮ ਨਾਮ ਆਧਾਰਾ। ਜਦੋਂ ਦਾ ਮੈਂ ਗੁਰੂ ਦੇ ਚਰਨੀ ਲੱਗਾ, ਮੈਨੂੰ ਪਰਮਾਤਮਾ ਦੇ ਨਾਮ ਦਾ ਐਸਾ ਆਸਰਾ ਹੋ ਗਿਆ, ਹੁਣ ਮੈਨੂੰ ਕੋਈ ਫਿਕਰ, ਕੋਈ ਡਰ, ਕੋਈ ਮੈਨੂੰ ਚਿੰਤਾ ਨਹੀਂ ਰਹੀ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈਪੀ ਹੋਵਣਹਾਰਾ।
ਹੇ ਭਾਈ, ਸਤਿਗੁਰੂ ਦੀ ਕਿਰਪਾ ਨਾਲ ਮੈਨੂੰ ਭਰੋਸਾ ਬਣ ਗਿਆ, ਜਿਸ ਪਰਮਾਤਮਾ ਦਾ ਦਰਸ਼ਨ ਮਨੁੱਖਾ ਜਨਮ ਦਾ ਫਲ ਦੇਣ ਵਾਲਾ, ਜਿਹਨੇ ਇਹ ਫਲ ਦਿੱਤਾ ਏਡਾ ਵੱਡਾ ਮਨੁੱਖਾ ਜਨਮ ਦਾ, ਜਿਸ ਪਰਮਾਤਮਾ ਦੀ ਹਸਤੀ ਮੌਤ ਤੋਂ ਵੀ ਰਹਿਤ ਹੈ, ਉਹ ਇਸ ਵੇਲੇ ਵੀ ਮੇਰੇ ਸਿਰ ਉੱਤੇ ਮੌਜੂਦ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਉਹ ਮਾਲਕ ਆਪਣੀ ਪ੍ਰੀਤ ਦੀ, ਆਪਣੇ ਪਿਆਰ ਦੀ ਦਾਤ ਦੇ ਕੇ ਆਪਣੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ ਤੇ ਫਿਰ ਇਦਾਂ ਕਾਰਜ ਰਾਸ ਹੁੰਦੇ ਆ। ਮਹਾਰਾਜ ਕਹਿੰਦੇ ਆ, ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਮਹਾਰਾਜ ਕਹਿੰਦੇ ਉਹ ਗੁਰੂ ਬੜੀ ਵੱਡੀ ਵਡਿਆਈ ਵਾਲਾ ਤੇ ਅਚਰਜ ਹੈਰਾਨ ਕਰਨ ਦੇਣ ਵਾਲੀ ਉਹਦੀ ਸੋਭਾ ਹੈ। ਉਹਦੀ ਸ਼ਰਨ ਪਿਆਂ ਜ਼ਿੰਦਗੀ ਦੇ ਮਨੋਰਥ ਨੇ ਜਿਹੜੇ ਉਹ ਪੂਰੇ ਹੋ ਜਾਂਦੇ ਹਨ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁੱਖ ਵਿਨਾਸੇ। ਮਹਾਰਾਜ ਕਹਿੰਦੇ ਪੂਰਾ ਗੁਰੂ ਮਿਲ ਪਏ ਤੇ ਮੇਰੇ ਸਾਰੇ ਦੁੱਖ ਨੇ ਜਿਹੜੇ ਉਹ ਦੂਰ ਹੋ ਜਾਂਦੇ ਹਨ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਵਾਰ-ਵਾਰ ਆਪਾਂ ਸ਼ਬਦ ਪੜ੍ਹਦੇ ਹਾਂ, ਵਾਰ-ਵਾਰ ਸੁਣਦੇ ਹਾਂ ਤੇ ਧਿਆਨ ਨਾਲ ਜਦੋਂ ਸੁਣਦੇ ਰਵਾਂਗੇ ਤੇ ਬੜੇ ਸ਼ਬਦ ਸਾਡੇ ਯਾਦ ਹੋ ਜਾਂਦੇ ਆ, ਚੇਤੇ ਹੋ ਜਾਂਦੇ ਆ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਕੋਈ ਗੁਰੂ ਸਾਹਿਬ ਜੀ ਦੇ ਬਚਨ, ਪੰਕਤੀਆਂ Gurbani ਦੀਆਂ, ਕੋਈ ਸ਼ਬਦ ਸਾਡੇ ਯਾਦ ਹੋਣ ਤੇ ਉਹਨਾਂ ਨੂੰ ਪੜ੍ਹਦੇ ਰਹੀਏ। ਭਾਈ ਅੰਮ੍ਰਿਤ ਜ਼ਰੂਰ ਛਕੋ, ਗੁਰੂ ਵਾਲੇ ਬਣੋ ਤੇ ਮਨੁੱਖਾ ਜਨਮ ਨੂੰ ਸਫਲ ਕਰੀਏ। ਇਹੀ ਮਨੁੱਖਾ ਜਨਮ ਦਾ ਅਸਲੀ ਲਾਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।